ਮੋਹਾਲੀ ਜ਼ਿਲ੍ਹੇ ਦੇ ਵਿੱਚ ਬਾਕਰਪੁਰ ਦੇ ਨੇੜੇ ਤੇੜੇ ਦੇ ਜਿਹੜੇ ਪਿੰਡ ਨੇ, ਉੱਥੇ ਬਾਗ ਘੁਟਾਲੇ ਨੂੰ ਮਸਲੇ ਨੂੰ ਲੈ ਕੇ, ਕਿਉਂਕਿ ਪਹਿਲਾਂ ਵਿਜੀਲੈਂਸ ਨੇ ਕਾਰਵਾਈ ਕੀਤੀ, ਉਹ ਵੀ ਪਿਕ ਐਂਡ ਚੂਜ਼ ਕਰਕੇ, ਬੜੇ ਸਵਾਲ ਉੱਠੇ ਕਿ ਕਈਆਂ ਨੂੰ ਤਾਂ ਬਖਸ਼ ਦਿੱਤਾ ਗਿਆ ਤੇ ਕਈਆਂ ਨੂੰ ਫੜ ਲਿਆ ਗਿਆ। ਹੁਣ ਜਦੋਂ ਈਡੀ ਦੀ ਐਂਟਰੀ ਹੋਈ ਹੈ, ਇਸ ਦੇ ਵਿੱਚ ਕੌਣ-ਕੌਣ ਬਚੇਗਾ ਜਾਂ ਫਿਰ ਹੁਣ ਸਾਰੇ ਇੱਕੋ ਰੱਸੇ ਬੰਨੇ ਜਾਣੇ ਆ?
ਦੇਖੋ, ਇਸ ਮਸਲੇ ਦੇ ਵਿੱਚ ਬਹੁਤ ਵੱਡਾ ਘਪਲਾ ਹੋਇਆ ਸੀ, ਕਰੋੜਾਂ ਰੁਪਏ ਦਾ ਘਪਲਾ ਸੀ, ਜਿਹਦੇ ਚ ਪੰਜਾਬ ਦੇ ਦੋ IAS ਅਫਸਰ ਸਿੱਧੀ ਉਹਨਾਂ ਦੀ ਇਨਵੋਲਵਮੈਂਟ ਸੀ ਔਰ ਪੰਜਾਬ ਸਰਕਾਰ ਨੇ ਉਹਨਾਂ ਅਫਸਰਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ, ਜ਼ਿੰਮੇਵਾਰ ਪੋਸਟਾਂ ਦਿੱਤੀਆਂ ਨੇ। ਹਾਲਾਂਕਿ ਪੰਜਾਬ ਸਰਕਾਰ ਕਹਿ ਰਹੀ ਸੀ ਕਿ ਅਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਹਾਂ, 0% ਵੀ ਅਸੀਂ ਜਿਹੜੀ ਭ੍ਰਿਸ਼ਟਾਚਾਰ ਉਹਨੂੰ ਬਰਦਾਸ਼ਤ ਨਹੀਂ ਕਰਾਂਗੇ, ਲੇਕਿਨ ਦੋ IAS officer ਉਹਨਾਂ ਨੂੰ ਮਹੱਤਵਪੂਰਨ ਅਹੁਦੇ ਦਿੱਤੇ ਹੈਗੇ ਨੇ। ਇਸ ਤੋਂ ਅੰਦਾਜ਼ਾ ਲਗਾ ਸਕਦੇ ਆ ਕਿ ਉਹਨਾਂ IAS ਅਫਸਰਾਂ ਦੀ ਕਿੰਨੀ ਪਹੁੰਚ ਹੋਏਗੀ। punjab vigilance bureau ਨੇ ਤੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ, ਕਿਉਂਕਿ punjab vigilance bureau ਵਾਲੇ ਵੀ, ਕਿਉਂਕਿ ਦੋ ਇਹਦੇ ਚ IAS officer ਸੀ, ਉਹਨਾਂ ਤੋਂ punjab vigilance bureau ਡਰਦਾ ਰਿਹਾ ਔਰ ਸਰਕਾਰ ਦਾ ਵੀ ਕਿਤੇ ਨਾ ਕਿਤੇ ਦਬਾਅ ਰਿਹਾ। ਲੇਕਿਨ ਹੁਣ ਈਡੀ ਨੇ ਵੀ ਇਸ ਮਸਲੇ ਦੇ ਵਿੱਚ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪਿੱਛੇ ਜੇ ਈਡੀ ਨੇ ਦੋ IAS ਅਫਸਰਾਂ ਦੇ ਘਰ ਛਾਪੇ ਵੀ ਮਾਰੇ, ਕਈ ਬਹੁਤ ਜ਼ਿਆਦਾ ਕਾਗਜ਼ ਪੱਤਰ ਵੀ ਉਹਨਾਂ ਨੂੰ ਮਿਲੇ ਸੀ, ਲੇਕਿਨ ਸਰਕਾਰ ਨੂੰ ਤੇ ਚਾਹੀਦਾ ਸੀ ਕਿ ਉਹਨਾਂ ਦੇ ਖਿਲਾਫ ਕਾਰਵਾਈ ਕਰ ਰਹੀ ਜਾਵੇ, ਕਿਉਂਕਿ ਉਸ ਤੋਂ ਪਹਿਲਾਂ, ਈਡੀ ਤੋਂ ਪਹਿਲਾਂ punjab vigilance bureau ਨੇ ਕਾਰਵਾਈ ਸ਼ੁਰੂ ਕਰ ਦਿੱਤੀ। ਅਜਿਹੀ ਸਥਿਤੀ ਦੇ ਵਿੱਚ ਉਹਨਾਂ ਨੂੰ ਜਿਹੜੇ ਮਹੱਤਵਪੂਰਨ ਅਹੁਦੇ ਦਿੱਤੇ ਨੇ, ਉਹ ਕੁਰਸੀ ਤੋਂ ਲਾਂਭੇ ਕਰ ਦੇਣਾ ਚਾਹੀਦਾ ਸੀ। ਲੇਕਿਨ ਰਹੀ ਗੱਲ ਕਿ ਸ਼ਾਇਦ IAS ਅਫਸਰਾਂ ਦਾ ਪੰਜਾਬ ਸਰਕਾਰ ਤੇ ਦਬਾਅ ਪੈ ਗਿਆ ਹੋਵੇ, ਇਸ ਕਰਕੇ ਉਹ ਦੋਨੇ IAS ਅਫਸਰਾਂ ਨੂੰ ਜ਼ਿੰਮੇਵਾਰ ਅਹੁਦਿਆਂ ਤੋਂ ਨਹੀਂ ਹਟਾਇਆ ਗਿਆ। ਹੁਣ ਜਿਹੜੀ ਬਾਗ ਘੁਟਾਲਾ ਹੋਇਆ, ਬਾਗ ਘੁਟਾਲੇ 'ਚ ਹੁਣ ਈਡੀ ਨੇ ਮੁਆਵਜ਼ਾ ਲੈਣ ਵਾਲੇ ਕੀਤੇ ਨੇ ਤਲਬ। 30 ਤੇ ਇਸ ਮਸਲੇ ਦੇ ਵਿੱਚ ਭਗੌੜੇ ਹੋ ਚੁੱਕੇ ਨੇ ਔਰ ਪੰਜਾਬ ਸਰਕਾਰ ਨੇ ਪਹਿਲੀ ਇੱਕ ਨੀਤੀ ਬਣਾਈ ਕਿ ਜੇ ਕੋਈ ਚੋਰ, ਠੱਗ, ਲੁਟੇਰਾ, ਘਪਲਾ ਕਰਦਾ ਬੰਦਾ, ਜੇ ਉਹਨੇ ਘਪਲੇ ਕਰਕੇ ਪੈਸੇ ਸਰਕਾਰੀ ਖਜ਼ਾਨੇ ਚੋਂ ਲੁੱਟਿਆ ਤੇ ਜੇ ਉਹ ਵਾਪਸ ਕਰ ਦਵੇ ਤਾਂ ਫਿਰ ਉੱਤੇ ਕਾਰਵਾਈ ਨਹੀਂ ਹੁੰਦੀ। ਇਹ ਸ਼ਾਇਦ ਹਿੰਦੁਸਤਾਨ ਦਾ ਪਹਿਲਾ ਸੂਬਾ ਹੋਊਗਾ ਔਰ 76 ਸਾਲਾਂ ਦੇ ਇਤਿਹਾਸ ਵਿੱਚ ਪਹਿਲੀ ਦਫਾ ਹੋਊਗਾ ਕਿ ਜਿਨ੍ਹਾਂ ਨੇ ਘਪਲੇ ਕੀਤੇ ਨੇ, ਉਹਨਾਂ ਨੇ ਬਾਅਦ ਚ ਪੈਸੇ ਵਾਪਸ ਕਰ ਦਿੱਤੇ ਹੈਗੇ ਤੇ ਚਲੋ ਉਹਨਾਂ ਨੂੰ ਕਲੀਨ ਚਿੱਟ ਮਿਲ ਗਈ। ਇਹ ਕਮਾਲ ਦੀ ਐਗਜ਼ਾਮਪਲ ਸੈੱਟ ਕੀਤੀ ਗਈ ਸੀ ਪੰਜਾਬ ਸਰਕਾਰ ਔਰ ਵਿਜੀਲੈਂਸ ਵਾਲਿਆਂ ਨੇ। ਪਰ ਹੁਣ ਐਨਫੋਰਸਮੈਂਟ ਡਾਇਰੈਕਟੋਰੇਟ ਈਡੀ ਨੇ ਮੋਹਾਲੀ ਦੇ ਬਾਗ ਘੁਟਾਲੇ ਦੀ ਜਿਹੜੀ ਜਾਂਚ ਆ, ਉਹਨੂੰ ਤੇਜ਼ ਕਰਦਿਆਂ ਇਸ ਘਟਨਾ ਵਿੱਚ ਸ਼ਾਮਲ ਲੋਕਾਂ ਨੂੰ ਤਲਬ ਕਰ ਲਿਆ। ਈਡੀ ਦੀ ਇਸ ਕਾਰਵਾਈ ਮਗਰੋਂ ਦੋ IAS ਅਫਸਰ ਵੀ ਮੁੜ ਨਿਸ਼ਾਨੇ ਤੇ ਆ ਗਏ ਨੇ। ਅਫਸਰ ਜਿਹੜੇ ਵਿਜੀਲੈਂਸ ਬਿਊਰੋ ਨੇ 2 ਮਈ 2023 ਨੂੰ ਬਾਗ ਘੁਟਾਲੇ ਸੰਬੰਧੀ ਮੁਕੱਦਮਾ ਦਰਜ ਕੀਤਾ ਸੀ। ਪਤਾ ਲੱਗਾ ਕਿ ਵਿਜੀਲੈਂਸ ਬਿਊਰੋ ਨੇ ਈਡੀ ਨੂੰ ਬਾਗ ਘੁਟਾਲੇ ਦਾ ਰਿਕਾਰਡ ਵੀ ਸੌਂਪਣ ਤੋਂ ਪਾਸਾ ਵੱਟ ਲਿਆ ਹੈ। ਈਡੀ ਨੇ ਕੱਲ੍ਹ ਹੀ ਸਾਬਕਾ ਮੰਤਰੀ ਭਰਤ ਭੂਸ਼ਣ ਆਸ਼ੂ ਨੂੰ ਗ੍ਰਿਫਤਾਰ ਕੀਤਾ ਸੀ ਅਤੇ ਹੁਣ ਬਾਗ ਘੁਟਾਲੇ ਨੂੰ ਲੈ ਕੇ ਮੁਸਤੈਦੀ ਦੇ ਸਿਆਸੀ ਮਾਇਨੇ ਵੀ ਨੇ। ਈਡੀ ਨੇ ਪਿੰਡ ਬਾਕਰਪੁਰ ਦੇ ਕੁਝ ਲੋਕਾਂ ਨੂੰ ਤਲਬ ਕੀਤਾ। ਪਤਾ ਲੱਗਾ ਕਿ ਈਡੀ ਨੇ ਸਿੱਧੇ ਤੌਰ ਤੇ gmada ਤੋਂ ਇਸ ਘੁਟਾਲੇ ਨਾਲ ਸੰਬੰਧਿਤ ਰਿਕਾਰਡ ਹਾਸਲ ਕੀਤਾ। ਭਾਵੇਂ ਈਡੀ ਨੇ ਕੁਝ ਅਰਸੇ ਪਹਿਲਾਂ ਹੀ ਇਸ ਮਾਮਲੇ ਨੂੰ ਆਪਣੇ ਹੱਥ ਵਿੱਚ ਲੈ ਲਿਆ ਸੀ, ਪਰੰਤੂ ਇਸ ਦੀ ਪੜਤਾਲ 'ਚ ਹੁਣ ਮੁਸਤੈਦੀ ਆਈ ਹੈ। ਵਿਜੀਲੈਂਸ ਬਿਊਰੋ ਨੇ ਬਾਗ ਘੁਟਾਲੇ ਦੇ ਸਬੰਧ 'ਚ 99 ਵਿਅਕਤੀਆਂ ਦੀ ਸ਼ਮੂਲੀਅਤ ਮਿਲੀ ਸੀ, ਜਿਨ੍ਹਾਂ ਵਿੱਚ ਦਰਜਨ ਸਰਕਾਰੀ ਅਧਿਕਾਰੀ ਤੇ ਮੁਲਾਜ਼ਮ ਵੀ ਸ਼ਾਮਲ ਸਨ। ਵਿਜੀਲੈਂਸ ਵੱਲੋਂ ਮੋਹਾਲੀ ਦੇ ਵਧੀਕ ਸੈਸ਼ਨ ਜੱਜ ਦੀ ਅਦਾਲਤ ਵਿੱਚ ਇਸ ਮਾਮਲੇ 'ਚ ਦੋ ਮੁੱਖ ਚਲਾਨ ਅਤੇ ਪੰਜ ਸਪਲੀਮੈਂਟਰੀ ਚਲਾਨ ਵੀ ਪੇਸ਼ ਕੀਤੇ ਹਨ। ਵਿਜੀਲੈਂਸ ਅਨੁਸਾਰ ਬਾਗ ਘੁਟਾਲੇ ਵਿੱਚ IAS officer ਵਰਨ ਰੁਜਮ ਅਤੇ ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ ਰਜੇਸ਼ ਧੀਮਾਨ ਦੇ ਪਰਿਵਾਰਕ ਮੈਂਬਰਾਂ ਦਾ ਵੀ ਨਾਮ ਬੋਲਦਾ ਰਿਹਾ। ਪਤਾ ਲੱਗਾ ਕਿ ਫਿਲਹਾਲ ਈਡੀ ਵੱਲੋਂ ਇਹਨਾਂ ਅਧਿਕਾਰੀਆਂ ਦੇ ਪਰਿਵਾਰਾਂ ਨੂੰ ਤਲਬ ਨਹੀਂ ਕੀਤਾ ਗਿਆ। ਦੱਸਣਯੋਗ ਹੈ ਕਿ GMADA ਨੇ ਜ਼ਿਲ੍ਹਾ ਮੋਹਾਲੀ ਦੇ ਪਿੰਡ ਬਾਕਰਪੁਰ, ਰੁੜਕਾ ਅਤੇ ਸਫੀਪੁਰ ਦੀ ਜ਼ਮੀਨ ਐਕਵਾਇਰ ਕੀਤੀ ਸੀ। ਪਿੰਡ ਬਾਕਰਪੁਰ ਦੀ ਐਕਵਾਇਰ ਕੀਤੀ ਜ਼ਮੀਨ ਦੇ ਮਾਲਕਾਂ ਨੂੰ GMADA ਨੇ ਅਮਰੂਦਾਂ ਦੇ ਬਾਗਾਂ ਦੇ ਮੁਆਵਜ਼ੇ ਦੇ ਰੂਪ ਵਿੱਚ ਕਰੋੜਾਂ ਰੁਪਏ ਦਿੱਤੇ। ਇਹਨਾਂ ਪਿੰਡਾਂ ਦੀ ਐਕਵਾਇਰ ਜ਼ਮੀਨਾਂ ਤੋਂ ਇਲਾਵਾ ਬਾਗਾਂ ਦੇ ਮੁਆਵਜ਼ੇ ਵਜੋਂ 137.18 ਕਰੋੜ ਰੁਪਏ ਵੀ ਜਾਰੀ ਕੀਤੇ ਸਨ। ਜ਼ਮੀਨ ਮਾਲਕਾਂ ਨੇ 199 ਏਕੜ ਰਕਬੇ ਵਿੱਚ ਬਾਗ ਦਿਖਾਏ। ਜਾਂਚ ਅਨੁਸਾਰ ਅਮਰੂਦਾਂ ਦੇ ਬਾਗਾਂ ਦੇ ਨਾਮ ਹੇਠ ਗੈਰ ਕਾਨੂੰਨੀ ਤੌਰ ਤੇ ਮੁਆਵਜ਼ਾ ਹਾਸਲ ਕੀਤਾ ਗਿਆ। ਇਸ ਘੁਟਾਲੇ ਵਿੱਚ ਬਾਗਬਾਨੀ ਅਫਸਰਾਂ ਦੀ ਸ਼ਮੂਲੀਅਤ ਵੀ ਪਾਈ ਗਈ ਹੈ। ਔਰ ਇੱਕ ਇਸ ਮਸਲੇ 'ਚ ਸਭ ਤੋਂ ਹੈਰਾਨੀ ਵਾਲੀ ਗੱਲ ਹੈ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਅਨੁਸਾਰ 1 ਏਕੜ ਦੇ ਵਿੱਚ 132 ਅਮਰੂਦ ਦੇ ਬੂਟੇ ਲੱਗ ਸਕਦੇ ਨੇ, ਪਰੰਤੂ ਇਹਨਾਂ ਲੋਕਾਂ ਨੇ ਪ੍ਰਤੀ ਏਕੜ ਵਿੱਚ 2000 ਤੋਂ ਲੈ ਕੇ 2500 ਬੂਟੇ ਦਿਖਾਏ ਨੇ, ਜਿਨ੍ਹਾਂ ਦੀ ਮੁਆਵਜ਼ਾ ਰਾਸ਼ੀ ਲੈਣ ਵਿੱਚ ਕਰੋੜਾਂ ਰੁਪਏ ਦਾ ਘੁਟਾਲਾ ਹੋਇਆ। ਹੁਣ ਘੁਟਾਲੇ ਵਿੱਚ ਸ਼ਾਮਲ 300 ਜਿਹੜੇ ਮੁਲਜ਼ਮ ਆ ਇਸ ਵੇਲੇ ਭਗੌੜਾ ਹਨ, ਜਦੋਂ ਕਿ 21 ਕਥਿਤ ਦੋਸ਼ੀਆਂ ਨੂੰ ਜ਼ਮਾਨਤ ਮਿਲ ਚੁੱਕੀ ਹੈ। ਇਸ ਤਰ੍ਹਾਂ 4 ਦਰਜਨ ਵਿਅਕਤੀਆਂ ਨੂੰ ਅਦਾਲਤ ਚੋਂ ਅਗਾਊਂ ਜ਼ਮਾਨਤ ਵੀ ਮਿਲ ਚੁੱਕੀ ਹੈ। ਸੂਤਰਾਂ ਅਨੁਸਾਰ ਬਾਗ ਘੁਟਾਲੇ ਦੀ ਪੜਤਾਲ ਕਰਨ ਵਾਲੇ ਅਧਿਕਾਰੀਆਂ ਤੇ ਵੀ ਅੰਦਰੋਂ ਅੰਦਰੀ ਉਂਗਲ ਉੱਠ ਪਈ ਹੈ। ਘੁਟਾਲੇ ਵਿੱਚ ਸ਼ਾਮਲ ਲੋਕਾਂ ਨੇ ਮੁਆਵਜ਼ੇ ਵਜੋਂ ਹਾਸਲ ਕੀਤੀ ਗਈ ਰਾਸ਼ੀ ਵਾਪਸ ਕਰਨੀ ਸ਼ੁਰੂ ਕਰ ਦਿੱਤੀ ਹੈ। ਅਦਾਲਤ ਨੇ 61 ਵਿਅਕਤੀਆਂ ਨੂੰ ਘੁਟਾਲੇ ਦੀ 81.46 ਕਰੋੜ ਰੁਪਏ ਦੀ ਬਣਦੀ ਰਾਸ਼ੀ ਸਰਕਾਰੀ ਖਜ਼ਾਨੇ ਵਿੱਚ ਵਾਪਸ ਜਮ੍ਹਾਂ ਕਰਵਾਉਣ ਦੇ ਹੁਕਮ ਜਾਰੀ ਕੀਤੇ ਸਨ, ਜਿਨ੍ਹਾਂ ਵਿੱਚੋਂ 63.58 ਕਰੋੜ ਰੁਪਏ ਦੀ ਰਾਸ਼ੀ ਖਜ਼ਾਨੇ ਵਿੱਚ ਜਮ੍ਹਾਂ ਹੋ ਚੁੱਕੀ ਹੈ। ਇਸ ਤੋਂ ਵੱਖਰੇ 17.88 ਕਰੋੜ ਰੁਪਏ ਹੋਰ ਜਮ੍ਹਾਂ ਹੋ ਚੁੱਕੇ ਨੇ। 45 ਵਿਅਕਤੀਆਂ ਤੋਂ 55.72 ਕਰੋੜ ਰੁਪਏ ਦੀ ਰਾਸ਼ੀ ਖਜ਼ਾਨੇ ਵਿੱਚ ਜਮ੍ਹਾਂ ਕਰਾਉਣ ਬਾਰੇ ਅਦਾਲਤ ਦੇ ਹੱਲੇ ਹੁਕਮ ਜਾਰੀ ਨਹੀਂ ਹੋਏ। ਪਰ ਸਭ ਤੋਂ ਵੱਡੀ ਗੱਲ ਆ ਕਿ ਉਹਨੂੰ ਈਡੀ ਨੇ ਵੀ ਸ਼ਿਕੰਜਾ ਕੱਸ ਦਿੱਤਾ ਹੈਗਾ। ਔਰ ਹੈਰਾਨੀ ਵਾਲੀ ਗੱਲ ਹੈ ਕਿ ਪੰਜਾਬ ਸਰਕਾਰ ਨੇ ਇਹਨਾਂ ਅਫਸਰਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਔਰ ਦੂਜਾ, punjab vigilance bureau ਨੇ 95-95 ਸਾਲ ਦੀਆਂ ਬਜ਼ੁਰਗ ਮਾਤਾਵਾਂ ਨੂੰ ਗ੍ਰਿਫਤਾਰ ਕਰ ਲਿਆ, ਲੇਕਿਨ ਜਿਹੜੇ ਵੱਡੇ ਅਫਸਰ ਸੀ ਉਹਨਾਂ ਵੱਲ punjab vigilance bureau ਦੀ ਹਿੰਮਤ ਹੀ ਨਹੀਂ ਪਈ ਹੈਗੀ ਕਿ ਕੋਈ ਕਾਰਵਾਈ ਉਹਨਾਂ ਦੇ ਖਿਲਾਫ ਕੀਤੀ ਜਾਵੇ, ਜਦ ਕਿ ਉਹਨਾਂ ਦੇ ਖਜ਼ਾਨਿਆਂ ਦੇ ਵਿੱਚ ਵੀ ਬੈਂਕ ਖਾਤਿਆਂ ਦੇ ਵਿੱਚ ਪੈਸੇ ਗਏ ਸੀ। ਹੁਣ ਦੇਖਦੇ ਹਾਂ ਕਿ ਈਡੀ ਜਿਹੜੇ ਆਮ ਲੋਕਾਂ ਨੂੰ ਈਡੀ ਨੇ ਤਲਬ ਕਰ ਲਿਆ, ਪਰ ਦੂਜੀ ਗੱਲ ਹੈ ਕਿ ਜਿਹੜੇ IAS officer ਜਿਨ੍ਹਾਂ ਦੇ ਪਰਿਵਾਰਕ ਮੈਂਬਰਾਂ ਦੇ ਖਾਤਿਆਂ 'ਚ ਪੈਸੇ ਗਏ ਨੇ, ਉਹਨਾਂ ਨੂੰ ਕਦੋਂ ਤਲਬ ਕਰੇਗੀ। ਔਰ ਦੋ IAS ਅਫਸਰਾਂ ਦੇ ਸਰਕਾਰੀ ਘਰ, ਸਰਕਾਰੀ ਦਫ਼ਤਰ ਦੇ ਵਿੱਚ ਵੀ ਛਾਪੇ ਵੱਜੇ ਹੈਗੇ ਸੀ ਔਰ ਕਈਆਂ ਦੇ ਪਟਿਆਲੇ ਗ੍ਰਹਿ ਵਿੱਚ ਵੀ ਛਾਪੇ ਮਾਰੇ ਸੀ। ਦੇਖਦੇ ਹਾਂ ਕਿ ਹੁਣ ਈਡੀ ਦਾ ਜਿਹੜਾ ਸ਼ਿਕੰਜਾ ਵਾ ਉਹ ਕਿੰਨਾ ਕੱਸਿਆ ਜਾਂਦਾ। ਵੈਸੇ ਅਸੂਲਨ ਤੌਰ ਤੇ ਇਹ ਹੁੰਦਾ ਕਿ ਜਦੋਂ ਕੋਈ IAS officer ਦੇ ਖਿਲਾਫ ਉਂਗਲਾਂ ਉੱਠਦੀਆਂ ਨੇ ਤੇ ਲਾਜ਼ਮੀ ਤੌਰ ਤੇ ਉਹਨਾਂ ਨੂੰ ਜ਼ਿੰਮੇਵਾਰ ਪੋਸਟ ਨਹੀਂ ਦਿੱਤੀ ਜਾਂਦੀ ਹੈਗੀ। ਲੇਕਿਨ ਗੱਲ ਦੇਖ ਲਓ ਕਿ 2 ਮਈ 2023 ਨੂੰ ਬਾਗ ਘੁਟਾਲੇ ਸੰਬੰਧੀ ਮੁਕੱਦਮਾ ਦਰਜ ਹੋਇਆ ਹੈ। ਉਦੋਂ IAS ਅਫਸਰਾਂ ਦਾ ਨਾਮ ਬੋਲਿਆ ਸੀ। ਕਰੀਬ 1 ਸਾਲ ਤੋਂ ਦੋਨਾਂ ਅਫਸਰਾਂ ਨੂੰ ਉੱਥੇ ਹੀ ਜ਼ਿੰਮੇਵਾਰ ਕੁਰਸੀ ਤੇ ਸਰਕਾਰ ਨੇ ਲਗਾ ਕੇ ਰੱਖਿਆ ਗਿਆ, ਜਿਸ ਤੋਂ ਸਪਸ਼ਟ ਹੁੰਦਾ ਕਿ ਜਿਹੜਾ ਕਾਨੂੰਨ ਆ ਉਹ ਆਮ ਲੋਕਾਂ ਵਾਸਤੇ ਆ, ਵੱਡੇ ਲੋਕਾਂ ਵਾਸਤੇ ਨਹੀਂ ਆ।